ਪੁੱਠਿਆ ਮਾਸ ਨਾ ਖਾਈਏ ਇੱਕ ਗੁਰੂ ਕੇ ਸਿੰਘ ਨੇ ਪੁੱਠਿਆ ਹੋਇਆ ਮਾਸ ਕੋਇਆ ਹੋਇਆ ਮਾਸ ਕਦੇ ਨਹੀਂ ਖਾਣਾ ਹੈ ਇਹ ਝਟਕਾ ਅਖਰ ਖਾਲਸਾ ਜੀ ਕਿੱਥੋਂ ਚੱਲਿਆ ਕਿਉਂ ਚਲਾਉਣਾ ਪਿਆ ਕਿਸੇ ਮੌਕੇ ਤੇ ਸਿੰਘਾਂ ਦੇ ਵਿੱਚ ਪ੍ਰਚਲਿਤ ਸੀ ਝਟਕਾ ਕਾਰਨ ਕੀ ਸੀ ਮੁਸਲਮਾਨ ਗੋੜ ਅਖਰ ਨਹੀਂ ਸੀ ਸਾਨੂੰ ਕਹਿਣ ਦਿੰਦੇ ਐਨੇ ਸੀ ਗੁਰੂ ਦਾ ਨਾਮ ਵਿੱਚ ਆ ਜਾਂਦਾ ਗੋੜ ਅਖਰ ਹੁੰਦਾ ਹੈ ਇਸ ਵਾਸਤੇ ਰੋੜੀ ਕਹੋ ਗੋੜ ਨਹੀਂ ਕਹਿਣ ਦੇਣਾ ਫਿਰ ਉਹ ਕਹਿੰਦੇ ਸਨ ਹਿੰਦੂਆਂ ਨੂੰ ਸਿਰ ਤੇ ਪੱਗ ਨਹੀਂ ਬੰਨਣ ਦੇਣੀ ਤਖਤ ਦੇ ਮਾਲਕ ਨਹੀਂ ਬਣ ਦੇਣਾ ਕੋੜੀ ਤੇ ਨਹੀਂ ਚੜ੍ਹ ਦੇਣਾ ਸ਼ਸਤਰ ਨਹੀਂ ਪਕਣ ਦੇਣਾ ਫੌਜਾਂ ਨਹੀਂ ਰੱਖਣ ਦੇਣੀਆਂ ਕਣਕ ਦੀ ਰੋਟੀ ਨਹੀਂ ਖਾਣ ਦੇਣੀ ਤਾਤ ਦੇ ਪਾਂਡੇ ਵਿੱਚ ਨਹੀਂ ਪਕਾਉਣ ਦੇਣਾ ਮਿੱਟੀ ਦੀਆਂ ਕਨਾਲੀਆਂ ਵਿੱਚ ਪਕਾਉਣ ਮੰਦਰ ਦੁਆਰੇ ਟਾਇਕ ਹੈ ਤੇ ਠੌੜੀ ਮਾਸੀ ਤੋ ਸਾਰਾ ਮਾਰਨ ਦੇਉ ਗਰੀਬ ਨੂੰ ਧਰਤੀ ਉੱਪਰ ਪਾਪ ਬਿਥਾਰਾ ਤੇ ਕੋਆ ਹੋਇਆ ਮਾਸ ਖਾਣਾ ਹੈ ਢਾਈ ਛੁਰੀਆਂ ਫੇਰ ਕਰਕੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਨ ਖਾਲਸਾ ਜੀ ਸਾਡੇ ਤੇ ਕਿਰਪਾ ਕੀਤੀ ਗਰੀਬ ਨਿਵਾਜ ਸੱਚੇ ਪਾਤਸ਼ਾਹ ਸਭ ਤੋਂ ਵੱਧ ਘੋੜੇ ਦੀ ਸਵਾਰੀ ਨੂੰ ਪਸੰਦ ਕਿਉਂ ਕੀਤਾ ਅਕਾਲ ਤਖਤ ਸਾਹਿਬ ਰਚਿਆ ਕਿਉਂ ਤਲਗੀਆਂ ਕਿਉਂ ਸੀਸ ਤੇ ਸਜਾਈਆਂ ਹੱਥ ਵਿੱਚ ਬਾਜ ਕਿਉਂ ਪਕੜੇ ਸ਼ਾਸਤਰ ਕਿਉਂ ਪਹਿਰੇ ਤਖਤ ਸਾਹਿਬ ਕਿਉਂ ਰਚੇ ਫੌਜਾਂ ਕਿਉਂ ਬਣਾਈਆਂ ਕਿਉਂਕਿ ਇਹਨਾਂ ਸਾਰੀਆਂ ਹੀ ਗੱਲਾਂ ਦੀ ਮਮਾਨਤ ਕੀਤੀ ਹੋਈ ਸੀ ਮੁਸਲਮਾਨਾਂ ਨੇ 1100 ਸਾਲ ਤੋਂ ਰਾਜ ਕਰਦਿਆਂ ਕਰਦਿਆਂ ਨੇ ਹਿੰਦੂਆਂ ਵਿਚਾਰਨ ਨੂੰ ਇਹਨਾਂ ਦਬਾ ਦਿੱਤਾ ਸੀ ਉਹ ਕੁਛ ਨਹੀਂ ਸੰਸਕਦੇ ਬੋਲ ਨਹੀਂ ਸੰਸਕਦੇ ਗੁਲਾਮੀ ਦੀਆਂ ਜਜ਼ੀਰਾ ਵਿੱਚ ਐਸੇ ਜਕੜੇ ਹੋਏ ਸਨ ਸਵੈ ਰੱਖਿਆ ਜਿਹੜੇ ਸੀ ਇਹ ਤਾਂ ਸਵਾਤ ਤੇ ਵੀਰ ਅਸਪਣੇ ਦਾ ਸੁਭਾਅ ਮੁੱਕ ਚੁੱਕਾ ਸੀ ਵੱਡੀ ਗੱਲ ਅਹਿੰਸੋ ਪਰਮਾ ਧਰਮਾ ਬੋਧੀਆਂ ਜੈਨੀਆਂ ਆਦਿਕ ਨੇ ਇਹ ਗ੍ਰਹਿਣ ਕਰ ਲਈ ਮਸਲਮਾਨ ਗਊਆਂ ਅੱਗੇ ਲਾਈ ਆਉਣੀਆਂ ਤੇ ਮਗਰ ਤੋਪਾਂ ਤੇ ਰਫਲਾਂ ਤੇ ਨੇਜੇ ਤੇ ਭੱਲੇ ਤੇ ਸਾਰੇ ਨੂੰ ਲੁੱਟ ਕੁੱਟ ਕੇ ਬਰਬਾਦ ਕਰਕੇ ਮੁੜ ਜਾਣਾ ਤੇ ਇਧਰ ਅਹਿੰਸਾ ਪਰਮ ਧਰਮਾਂ ਦੀ ਚੱਕੀ ਫਿਰਦੇ ਸਨ ਤਾਂ ਸਤਿਗੁਰੂ ਸੱਚੇ ਪਾਤਸ਼ਾਹਨ ਸੁੱਤਾਂ ਹੋਇਆ ਬੀਰਦਾਸ ਆਪ ਜੀ ਨੇ ਕਿਰਪਾ ਕਰਕੇ ਜਗਾਇਆ ਆਕਾਲ ਪੱਖਤ ਸਾਹਿਬ ਰਾਜ ਕੀ ਕਿਹਾ ਕਿ ਇਹ ਝੂਠੇ ਪਾਤਸ਼ਾਹਨ ਜਿਨੇ ਦੁਨੀਆਂ ਦੇ ਹਨ ਪਰ ਧੰਨ ਸਤਿਗੁਰੂ ਛੇਵੇਂ ਪਾਤਸ਼ਾਹ ਨੂੰ ਸਾਰੇ ਸਤਿਗੁਰਾਂ ਨੂੰ ਲੋਕਾਂ ਨੇ ਸੱਚੇ ਪਾਤਸ਼ਾਹ ਕਿਹਾ ਸੱਚੇ ਪਾਤਸ਼ਾ ਫਿਰ ਘੋੜੇ ਤੇ ਸਵਾਰੀ ਕੀਤੀ ਅਸੀਂ ਘੋੜੇ ਤੇ ਸਵਾਰੀ ਕਰਾਂਗੇ ਅਸੀਂ ਸ਼ਾਂਤ ਰਸ ਵਿੱਚ ਰਹਿ ਕੇ ਕੁਰਬਾਨੀ ਕਰਨ ਦੀ ਹੱਦ ਕਰ ਦਿੱਤੀ ਤੱਤੀਆਂ ਤਵੀਆਂ ਤੇ ਬੈਠ ਕੇ ਕੋਈ ਸ਼ਰਾਪ ਨਹੀਂ ਦਿੱਤਾ ਉਬਲਦੀ ਦੇਗ ਵਿੱਚ ਬੈਠ ਕੇ ਕੋਈ ਬਚਨ ਨਹੀਂ ਕਿਹਾ ਪਤਾ ਰੇਤਾ ਸੀਸ ਵਿੱਚ ਪੈਣ ਤੋਂ ਮਨ ਵਿੱਚ ਕਬਰਾਹਟ ਨਹੀਂ ਆਈ ਠੰਡੇ ਜਲ ਵਿੱਚ ਇਸ਼ਨਾਨ ਕਰਵਾਉਣ ਤੋਂ ਕਿਸੇ ਪ੍ਰਕਾਰ ਚਿਹਰੇ ਤੇ ਵੱਟ ਨਹੀਂ ਪਾਇਆ ਜਲਮ ਦਾ ਨਾਸ ਕਰਨ ਵਾਸਤੇ ਵੱਧ ਤੋਂ ਵੱਧ ਕੁਰਬਾਨੀ ਦੇ ਕੇ ਸ਼ਹੀਦਾਂ ਨੇ ਸਰਤਾਜ ਬਣੇ ਪਰ ਉਹ ਲੋਕ ਜਿਹੜੇ ਹਿੰਦੂਆਂ ਨੂੰ ਇਹੀ ਸਮਝਦੇ ਸਨ ਕਿ ਸਾਡੇ ਬੱਕਰੇ ਹਨ ਜਦੋਂ ਚਾਹੀਏ ਅਸੀਂ ਇਹਨਾਂ ਨੂੰ ਕੋਹ ਲੈਣਾ ਤੇ ਵੜ ਲੈਣਾ ਹੈ ਜ਼ਰੂਰੀ ਸੀ ਕਿ ਵੀਰ ਰਾਸ ਫਿਰ ਉਸ ਮੌਕੇ ਤੇ ਭਰਿਆ ਜਾਂਦਾ ਤਾਈਂ ਛੇਵੇਂ ਪਾਤਸ਼ਾਹ ਜੀ ਨੇ ਜਦੋਂ ਪੰਜਵੇਂ ਪਾਤਸ਼ਾਹ ਜੀ ਦਾ ਸੁਨੇਹਾ ਪੁੱਜਾ ਕਿ ਆਪ ਸ਼ਹੀਦ ਹੋ ਕੇ ਜੋਤੀ ਜੋਰ ਸਮਾ ਗਏ ਹਨ ਪਹਿਲੇ ਦਿਨ ਹੀ ਫੈਲਣ ਕੀਤਾ ਕਿ ਅਸੀਂ ਹੁਣ ਤਖਤ ਸਾਹਿਬ ਰਚਾਂਗੇ ਅਸੀਂ ਫੌਜਾਂ ਰੱਖਾਂਗੇ ਅਸੀਂ ਘੋੜ ਸਵਾਰ ਹੋਵਾਂਗੇ ਅਸੀਂ ਸੀਸ ਤੇ ਕਲਗੀਆਂ ਸਜਾਵਾਂਗੇ ਅਸੀਂ ਇੱਕ ਸ਼ਸਤਰ ਨਹੀਂ ਦੋ ਕਿਰਪਾਨਾਂ ਪਹਿਰਾਂਗੇ ਅਸੀਂ ਹੱਥ ਵਿੱਚ ਬਾਜ ਪਕੜਾਂਗੇ ਚਿਤਾ ਬਾਜ ਹੋਵੇਗਾ ਸੁਲਾ ਸਾਰਿਆਂ ਦੇ ਨਾਲ ਪਰ ਜੇ ਕੋਈ ਅੜੇਗਾ ਤਾਂ ਜਿਵੇਂ ਬਾਜ ਸਾਰੇ ਪੰਛੀਆਂ ਨੂੰ ਮਾਰ ਕੇ ਖਾ ਜਾਂਦਾ ਹੈ ਨਹੀਂ ਛੱਡਾਂਗੇ ਇਸ ਪ੍ਰਕਾਰ ਹਜੂਰ ਸੱਚੇ ਪਾਤਸ਼ਾਹਨ ਸੁੱਤਾ ਹੋਇਆ ਬੀਰ ਰਾਸ ਗਰੀਬ ਨਵਾਜ਼ ਨੇ ਕਿਰਪਾ ਕਰਕੇ ਖਾਲਸਾ ਜੀ ਜਗਾਇਆ ਸੋ ਉਸ ਮੌਕੇ ਤੇ ਜਿਹੜੇ ਕਹਿੰਦੇ ਸਨ ਕਿ ਕੇਵਲ ਉੱਠਾ ਹੋਇਆ ਮਾਸ ਖਾਓ ਉਸ ਮੌਕੇ ਤੇ ਝਟਕਾ ਸ਼ੁਰੂ ਹੋਇਆ ਸੀ ਮੁਕਾਬਲੇ ਤੇ ਕਿ ਝਟਕਾ ਕਰਕੇ ਖਾਣਗੇ ਜਿਹੜੇ ਖਾਣਗੇ ਇਹ ਮੁਕਾਬਲੇ ਤੇ ਖਾਲਸਾਈ ਇੱਕ ਚੀਜ਼ ਸੀ ਜबान ਦੇ ਸਵਾਦ ਵਾਸਤੇ ਕਹਿੰਦੇ ਬੱਕਰੀਆਂ ਨੂੰ ਵੱਡ-ਵੱਡ ਕੇ ਖਾਣਾ ਗੁਰੂ ਘਰ ਦੇ ਵਿੱਚ ਇਹ ਆਗਿਆ ਨਹੀਂ ਹੋਈ ਸੋ ਕਦੇ ਪੜਿਆ ਹੋਣਾ ਮਾਨ ਸਿੰਘ ਰਾਜਾ ਜੈ ਸਿੰਘ ਸਵਾਈ ਰਾਜਾ ਵਿਸ਼ਨ ਸਿੰਘ ਰਾਜਾ ਇਹ ਸਾਰੇ ਰਾਜਪੂਤ ਰਾਜੇ ਸਨ ਸੋ ਬਿਸ਼ਨ ਸਿੰਘ ਦੀ ਸਹਾਇਤਾ ਸਤਿਗੁਰੂ ਨਵੇਂ ਪਾਸ਼ਾ ਨੇ ਕੀਤੀ ਜੈ ਸਿੰਘ ਸਵਾਈ ਸਤਿਗੁਰੂ 8ਵੇਂ ਪਾਸ਼ਾ ਨੇ ਬੇਨਤੀ ਕਰਕੇ ਦਿੱਲੀ ਵਿੱਚ ਲਗਿਆ ਮਾਨ ਸਿੰਘ ਰਾਜਾ ਬਿਸ਼ਨ ਸਿੰਘ ਦਾ ਦਾਦਾ ਸੀ ਇਹ ਸਾਰੇ જયਪੁਰ ਜੋਧਪੁਰ ਦੇ ਰਾਜੇ ਸਨ ਸਿੰਘ ਨਾਮ ਛੇੜਦਾ ਹੈ ਸਿੰਘ ਕਹਿ ਦਿੰਦੇ ਨੇ ਸਿੰਘ ਸਿੰਘ ਨਾਮ ਵੀ ਛੇੜਦਾ ਹੈ ਮੁਸਲਮਾਨਾਂ ਨੇ ਹੁਕਮ ਕਰ ਦਿੱਤਾ ਸੀ ਨਰੰਗੇ ਨੇ ਕਿ ਕੋਈ ਵੀ ਆਪਣੇ ਨਾਮ ਦੇ ਨਾਲ ਸਿੰਘ ਨਹੀਂ ਰੱਖ ਸਕਦਾ ਸਿੰਘ ਨਹੀਂ ਕਹਾ ਸਕਦਾ ਸਿੰਘ ਨਹੀਂ ਕਹਾ ਸਕਦਾ ਕਿਉਂਕਿ ਨਾਮ ਰੱਖਣ ਦੇ ਵਿੱਚ ਜਦੋਂ ਛੇਰ ਬਣ ਗਿਆ ਤਾਂ ਕਿਤੇ ਤਾਕਤ ਨਾ ਆ ਜਾਂਦੀ ਹੋਵੇ ਇਹ ਚੜ੍ਹਦੀਆਂ ਕਲਾ ਵਾਲਾ ਬੋਲਾ ਹੈ ਇਸ ਵਾਸਤੇ ਸਿੰਘ ਕੋਈ ਨਾਮ ਨਹੀਂ ਰੱਖਾ ਸਕਦਾ ਹਜ਼ੂਰ ਕਲਗੀਆਂ ਵਾਲੇ ਨੇ ਕਿਹਾ ਜਿੰਨੇ ਵੀ ਸਾਡੇ ਪੈਦਾ ਹੋਣਗੇ ਸਾਰਿਆਂ ਦਾ ਨਾਮ ਹੀ ਸਿੰਘ ਹੋਵੇਗਾ ਅੱਧਾ ਨਾਮ ਰੱਖਣ ਦੇਣਾ ਹੀ ਨਹੀਂ ਸੋ ਖਾਲਸਾ ਜੀ ਅੱਧਾ ਨਾਮ ਲੈਣਾ ਸਿੰਘ ਦਾ ਕਲਗੀਆਂ ਵਾਲੇ ਦਾ ਹੁਕਮ ਹੈ ਰਤਨਾਮੇ ਵਿੱਚ ਕਿਉਂ ਉਤਪਨ ਖਾਇਆ ਹੈ ਤੇ ਮਾਈਆਂ ਦਾ ਨਾਮ ਕੌਰ ਇਹ ਕੌਰ ਕਿ ਨੂੰ ਕਹਿੰਦੇ ਨੇ ਇੱਕ ਟਿੱਕਾ ਹੁੰਦਾ ਪਾਰਸ਼ਾ ਦਾ ਟਿੱਕਾ ਉਸ ਤੋਂ ਉਹ ਵੱਡਾ ਜਿਹੜਾ ਪੁੱਤਰ ਹੋਵੇ ਵੱਡਾ ਪੁੱਤਰ ਪਹਿਲਾ ਵਲੀ ਅਹਿਦ ਜਿਸ ਨੂੰ ਕਹਿੰਦੇ ਨੇ ਰਾਜ ਦਾ ਹੱਕਦਾਰ ਹੁੰਦਾ ਸੀ ਵੱਡੇ ਪੁੱਤਰ ਨੂੰ ਰਾਜ ਮਿਲਣਾ ਤੇ ਛੋਟਾ ਪੁੱਤਰ ਕਮਰ ਕਹਾਉਂਦਾ ਸੀ ਕਿੰਨੇ ਵੀ ਛੋਟੇ ਪੁੱਤਰ ਹੋਣ ਉਹਨਾਂ ਨੂੰ ਕਮਰ ਜੀ ਕਿਹਾ ਜਾਂਦਾ ਸੀ ਕਮਰ ਜੀ ਤਾਂ ਗੁਰੂ ਸੱਚੇ ਪਾਤਸ਼ਾਹ ਨੇ ਸਿੰਘ ਨੂੰ ਆਪਣਾ ਟਿੱਕਾ ਪੁੱਤਰ ਬਣਾਇਆ ਤੇ ਧੀਆ ਭੈਣਾਂ ਨੂੰ ਸੱਚੇ ਪਾਤਸ਼ਾਹ ਨੇ ਕੌਰ ਬਣਾਇਆ ਛਟੀਆਂ ਛੋਟੇ ਪੁੱਤਰ ਆਪਣੇ ਬਣਾਇਆ ਕਿੱਡੀ ਵੱਡੀ ਦਾਤ ਮਹਾਰਾਜ ਨੇ ਦਿੱਤੀ ਤੇ ਅੱਜ ਕੱਲ ਅਫਸੋਸ ਕਿ ਨਵੀਂ ਅੱਖੇ ਨਵੀਂ ਰੋਸ਼ਨੀ ਪ੍ਰਾਪਤ ਹੋਈ ਅੱਧਾ ਨਾਮ ਹੀ ਲੈ ਲੈਣਾ ਅੱਧਾ ਨਾਮ ਲੈਣਾ ਬੀਬੀਆਂ ਦਾ ਨਾਮ ਵੀ ਅੱਧਾ ਤੇ ਸਿੰਘਾਂ ਦਾ ਨਾਮ ਵੀ ਅੱਧਾ ਕਿੱਥੇ ਸਤਿਗੁਰੂ ਜੀ ਨੇ ਆਪਣੇ ਟਿੱਕੇ ਬਣਾਇਆ ਕਿ ਅਸੀਂ ਗੁਰੂ ਕੇ ਟਿੱਕੇ ਨਹੀਂ ਬਣਨਾ ਅਸੀਂ ਅਧੂਰੇ ਹੀ ਰਹਿਣਾ ਤੇ ਅਸੀਂ ਗੁਰੂ ਕੇ ਪੁੱਤਰੀਆਂ ਨਹੀਂ ਬਣਨਾ ਅਸੀਂ ਟੱਟ ਰਹਿਣਾ ਹੈ ਮੱਲੋ ਜੋਰੀ ਕਿਸੇ ਜਿਹੜਾ ਅਹੁਦਾ ਪ੍ਰਾਪਤ ਹੋਏ ਉਹਨੂੰ ਆਪਣੇ ਹੱਥੀਂ ਕੋਈ ਸਿਆਣਾ ਕਦੇ ਗਵਾਉਂਦਾ ਨਹੀਂ वीर चक्कर मिलते रहे परम वीर चक्कर मिलते रहे ਇਹ ਜਿਹੜੀਆਂ ਚੀਜ਼ਾਂ ਅੱਜ ਕੱਲ ਲੋਕਾਂ ਨੂੰ ਮਿਲਦੀਆਂ ਨੇ ਜਦੋਂ ਕੋਈ ਬਹਾਦਰੀ ਕਰਦੇ ਆ ਪਾ ਲੈ ਉਹ ਲਾ ਕੇ ਸਿੱਟ ਦਿੰਦੇ ਆ ਲੈ ਜੋ ਪਰੇ ਸਾਨੂੰ ਨਹੀਂ ਇਹਨਾਂ ਦੀ ਲੋੜ ਕਦੇ ਵੀ ਨਹੀਂ ਤੇ ਸਾਨੂੰ ਸੱਚੇ ਪਾਲရှင် ਐਡੀਆਂ ਕਾਲਨਾਂ ਹਾਲ-ਕਾਲ ਕੇ ਪਰਿਵਾਰ ਵਾਰ-ਵਾਰ ਕੇ ਦਾਤਾਂ ਦਿੱਤੀਆਂ ਸਿੰਘ ਨਾਮ ਤੇ ਕੌਰ ਨਾਮ ਅਫਸੋਸ ਹੈ ਕਿ ਅੱਜ ਅਸੀਂ ਲਾੜ ਵਿੱਚ ਆ ਕੇ ਆਪਣੀ ਬਖਸ਼ਿ ਪ੍ਰਾਪਤ ਕੀਤੀ ਹੋਈ ਵੱਡੀ ਪਾਰੀ ਦਾਤ ਨੂੰ ਆਪਣੇ ਹੱਥੀਂ ਗੁਵਾ ਰਹੇ ਆ ਇਸ ਵਾਸਤੇ ਬੀਬੀਆਂ ਦਾ ਨਾਮ ਸ਼ੁਰੂ ਤੋਂ ਲੈ ਕੇ ਕੌਰ ਕਹਿਣਾ ਹੈ ਇਹ ਕਹਿੰਦੇ ਜੀ ਸ਼ਾਦੀ ਤੋਂ ਬਾਅਦ ਕਹਿ ਲਾਂਗੇ ਨਹੀਂ ਨਹੀਂ ਸ਼ਾਦੀ ਤੋਂ ਬਾਅਦ ਕੌਰ ਨਹੀਂ ਬਣਦੀ ਬੀਬੀ ਜਦੋਂ ਤੂੰ ਲੈ ਕੇ ਜਨਮ ਲਿਆ ਹੈ ਗੁਰੂ ਕੀ ਸੁਪੁੱਤਰੀ ਹੈ ਇਸ ਵਾਸਤੇ ਕੌਰ ਹੈ ਤੇ ਸਿੰਘ ਗੁਰੂ ਦਾ ਪੁੱਤਰ ਹੈ ਜਦੋਂ ਤੂੰ ਲੈ ਕੇ ਜਨਮ ਲਿਆ ਹੈ ਸਿੰਘ ਦੇ ਘਰ ਵਿੱਚ ਜਨਮ ਲੈਿੰਦਾ ਕਰਕੇ ਇਸ ਵਾਸਤੇ ਜਨਮ ਤੋਂ ਲੈ ਕੇ ਸਿੰਘ ਕਹਿਣਾ ਇਹ ਸੱਚੇ ਪਾਲရှင် ਬਖਸ਼ਿਸ਼ਾਂ ਕੀਤੀਆਂ ਮੇਹਰਾਂ ਕੀਤੀਆਂ ਸ਼ਸਤਰ ਬਖਸ਼ੇ ਘੋੜੇ ਬਖਸ਼ੇ ਸਵਾਰੀਆਂ ਬਖਸ਼ੀਆਂ ਦਸਤਾਰਾਂ ਬਖਸ਼ੀਆਂ ਦਸਤਾਰਾਂ ਦਿੱਤੀਆਂ ਮਹਾਰਾਜ ਸਾਹਿਬ ਜੀ ਨੇ ਤੇ ਕਲਗੀਆਂ ਸਜਾਈਆਂ ਤਾਹੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਕਲਗੀਆਂ ਵਾਲੇ ਆਪਾਂ ਕਹਿੰਦੇ ਹਾਂ ਬਾਜਾਂ ਵਾਲੇ ਕਹਿੰਦੇ ਹਾਂ ਸ਼ਾਹ ਸਵਾਰ ਕਹਿੰਦੇ ਹਾਂ ਤਖਤਾਂ ਦੇ ਮਾਲਕ ਕਹਿੰਦੇ ਹਾਂ ਤੇ ਸੱਚੇ ਪਾਤਸ਼ਾਹ ਹਨ ਫਿਰ ਮਹਾਰਾਜ ਮੇਰੇ ਪਾਤਸ਼ਾਹ ਨਹੀਂ ਮਹਾਰਾਜੇ ਨਹੀਂ ਸੱਚੇ ਪਾਤਸ਼ਾਹ ਜੀ ਆਪ ਹੀ ਹਨ ਸੋ ਆਪ ਸੱਚੇ ਪਾਤਸ਼ਾਹ ਜੀ ਨੇ ਸਾਗਿਆ ਕੀਤੀ ਹੈ ਕਿ ਕੁੱਠਾ ਮਾਸ ਗੁਰੂ ਕੇ ਪਿਆਰਿਓ ਕਦੇ ਨਹੀਂ ਖਾਣਾ ਐਨੀਆਂ ਕੁਰਬਾਨੀਆਂ ਕਰਕੇ ਜਿਹੜੀ ਕੁਰੀਤੀ ਹਟਾਈ ਉਹਨਾਂ ਨੂੰ ਬੇਦੰਕਾਰਨ ਤੋਂ ਐਸੀ ਕੁਰਬਾਨੀ ਨੂੰ ਐਵੇਂ ਖੇ ਵਿੱਚ ਰੋਲ ਦੇਣਾ ਕਿਡਾ ਮਹਾਨ ਪਾਪ ਤੇ ਸਾਡੀ ਗਲਤੀ ਤੇ ਘਾਟੇ ਦੀ ਗੱਲ ਹੈ ਇਸ ਵਾਸਤੇ ਉਹ మాਸ ਜਿਸ ਦੇ ਉੱਪਰ ਕਲਮਾ ਪੜਿਆ ਗਿਆ ਹੋਵੇ ਸੋ ਉਹ మాਸ ਕਦੇ ਵੀ ਨਹੀਂ ਖਾਣਾ ਬਾਕੀ ਦੇ మాਸ ਦੇ ਬਾਰੇ ਵੀ ਆਮ ਸੰਗਤਾਂ ਪੁੱਛ ਲੈਣੀਆਂ ਜਾਂ ਫਿਰ ਦੂਜਿਆਂ ਤੋਂ ਖਾ ਲਿਆ ਕਰੀਏ ਨਾ ਉਹ ਤਾਂ ਖੁੱਲ ਹੈ ਨਾ ਸੋ ਉਹਦੇ ਬਾਰੇ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਖੁੱਲ ਕਿਤੇ ਵੀ ਨਹੀਂ ਆਈ ਕਈ ਕਹਿੰਦੇ ਜੀ ਇੱਕ ਸ਼ਲੋਕ ਆਉਂਦਾ ਮਲਾਰ ਦੀ ਵਾਰ ਵਿੱਚ ਸੋ ਉਹਦੇ ਵਿੱਚ ਇਹ ਹੀ ਆਉਂਦਾ ਮਾਸ ਮਾਸ ਕਰ ਮੂਰਖ ਝਗੜਾ ਗਿਆਨ ਧਿਆਨ ਨਹੀਂ ਜਾਣਾ ਕੌਣ ਮਾਸ ਕੌਣ ਸਾਗ ਕਹਾਵਾ ਕਿਸ ਸਮੇਂ ਪਾਪ ਸਮਾਨ ਹੈ ਗੈਂਡਾ ਮਾਰ ਹੋਮ ਜਦ ਕੀਏ ਦੇਵਤਿਆਂ ਕੀ ਬਾਣਾ ਸੋ ਉਹਦੇ ਅਰਥ ਜੇ ਚੰਗੀ ਤਰ੍ਹਾਂ ਕਰਕੇ ਵੇਖੇ ਤਾਂ ਹੋਰ ਹੀ ਨਿਕਲਦੇ ਨੇ ਮਾਸ ਖਾਣ ਦੀ ਆਗਿਆ ਤਾਂ ਕਿਤੇ ਆਈ ਨਹੀਂ ਜੇ ਕਿਤੇ ਆਈ ਹੈ ਤਾਂ ਕੋਈ ਦੱਸ ਦੇਵੇ ਫਿਰ ਉਹ ਚੇਤੇ ਕਰਵਾਵਾਂਗੇ ਉਹ ਪੰਕਤੀ ਦੇ ਅਰਥ ਵੀ ਇੱਥੇ ਕਿਹਾ ਹੈ ਕਿ ਮਾਸ ਜ਼ਰੂਰ ਖਾਓ ਕੌਣ ਮਾਸ ਕੌਣ ਸਾਗ ਕਹਾਵਾ ਇਹ ਪਤਾ ਨਹੀਂ ਮਾਸ ਕਿਨੂੰ ਕਹਿੰਦੇ ਆ ਤੇ ਸਾਗ ਕਿਨੂੰ ਕਹਿੰਦੇ ਪਹਿਲਾਂ ਪਤਾ ਹੈ ਸਾਗ ਕਿਨੂੰ ਕਹਿੰਦੇ ਆ ਮਹਾਰਾਜ ਕਹਿੰਦੇ ਨੇ ਸਾਗ ਉਹ ਹੈ ਜੋ ਧਰਮ ਦੀ ਕਿਰਤ ਕਰਕੇ ਆਪ ਖਾਣਾ ਉਹਦਾ ਨਾਮ ਸਾਗ ਹੈ ਤੇ ਮਾਸ ਉਹਦਾ ਨਾਮ ਹੈ ਹੱਕ ਭਰਾਇਆ ਨਾਨਕਾ ਉਸ ਸੂਰ ਉਸ ਗਾਏ ਇਹ ਸੱਚੇ ਪਾਤਸ਼ਾਹ ਨੇ ਮਾਸ ਦਾ ਤੇ ਸਾਗ ਦਾ ਨਿਰਣਾ ਕੀਤਾ ਹੈ ਮਾਸ ਕਿਨੂੰ ਕਹਿਦਾ ਤੇ ਸਾਗ ਕਿਨੂੰ ਕਹਿਦਾ ਤੇ ਫਿਰ ਹੋਰ ਮਨਾ ਕਿਨੇ ਥਾਵਾਂ ਤੇ ਕੀਤਾ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਜੋ ਸਭ ਮੈਂ ਇੱਕ ਖੁਦਾਇ ਕਹਿ ਤੋ ਤੋ ਕਿਉ ਮੁਰਗੀ ਮਾਰੈ ਮਹਾਂਕ ਸਾਬ ਸ਼੍ਰੀ ਸੱਟ ਪਾਈ ਕਬੀਰ ਜੀ ਜੋ ਮਾਰੈ ਜੋਰ ਕਰ ਕਹਤੇ ਹੈ ਜੋ ਹਲਾਰ ਦਫਤਰ लेखा ਨੀਕ ਸੈ ਤਬ ਹੋਏਗੋ ਕੌਣ ਹਵਾਲ ਪਾਗ ਮੱਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਹੇ ਤੀਰਸ ਵਰਤ ਨੇਮ ਕੀਏ ਸਭਰ ਸੱਤ ਲਜਾਇ ਇਹ ਗੁਰੂ ਕੀ ਬਾਣੀ ਦੀਆਂ ਪੰਕਤੀਆਂ ਹਨ ਸਾਜ ਸੋ ਖਾਲਸਾ ਜੀ ਕਿਤੇ ਵੀ ਮਾਸ ਖਾਣਾ ਆਗਿਆ ਤਾਂ ਕਿਤੇ ਹੈ ਨਹੀਂ ਮਨਾ ਜ਼ਰੂਰ ਥਾਂ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੀਤਾ ਹੋਇਆ ਹਜੂਰ ਜਾ ਰਹੇ ਨੇ ਵੇਂਗ ਵੱਲ ਨੂੰ ਕਾਜੀ ਨੇ ਕੁਕੜੀ ਜੇਵਾ ਕੀਤੀ ਹੈ ਅਚਨ ਚਿਤ ਹੱਥ ਵਿੱਚੋਂ ਛੁੱਟ ਗਈ ਗਰਮ ਗਰਮ ਉਹ ਕੁਕੜੀ ਨੇ ਉਡਾਈ ਮਾਰੀ ਮੁਰਗੀ ਨੇ ਖੂਨ ਦੀਆਂ ਛਿੱਟਾਂ ਧਾਮੇ ਤੇ ਪਈਆਂ ਪਲੀਤ ਹੋ ਗਿਆ ਹੈ ਅਪਵਿੱਤਰ ਹੋ ਗਿਆ ਹੈ ਲਾਹ ਦੇਣਾ ਹੈ ਮੁਸਲਮਾਨ ਜਦੋਂ ਜਿਬਾ ਕਰਦੇ ਨੇ ਇਹ ਸਾਰਾ ਖੂਨ ਨਿਚੋੜ ਕੇ ਤੇ ਫਿਰ ਬਾਕੀ ਦੇ ਗੋਸ਼ਤ ਨੂੰ ਖਾਂਦੇ ਹਨ ਉਹ ਖੂਨ ਨੂੰ ਬਹੁਤ ਮਾੜਾ ਸਮਝਦੇ ਨੇ ਸੋ ਮਾਲ ਸਭ ਸੱਚੇ ਪਾਤਸ਼ਾਹ ਜੀ ਵੇਖ ਕੇ ਖੜੇ ਹੋ ਗਏ ਬੇਪਰਵਾਹ ਅੰਤਰਜਾਮੀ ਸਤਗੁਰੂ ਜੀ ਕਹਿੰਦੇ ਨੇ ਹੇ ਕਾਜੀ ਜੀ ਜੇ ਰਤ ਲੱਗਾ ਕੱਪੜਾ ਜਾਮਾ ਹੋਏ ਪਲੀਤ ਜੋ ਰਤ ਪੀਵੇਂ ਮਾਨਸਾ ਤੈਨ ਕਿਉਂ ਨਿਰਮਲ ਚੀਤ ਜੇ ਇਹ ਖੂਨ ਦੀ ਮੈਲ ਜੀ ਛਿੱਟ ਪੈਣ ਤੋਂ ਤਾ ਤੇਰਾ ਇਹ ਚੋਗਾ ਸਾਰਾ ਪਲੀਤ ਹੋ ਗਿਆ ਪਵਿੱਤਰ ਹੋ ਗਿਆ ਖਰਾਬ ਹੋ ਗਿਆ ਤੇ ਇਸੇ ਦੇ ਵਿੱਚੋਂ ਬੜਿਆ ਹੋਇਆ ਸਾਰਾ ਮਾਸ ਵਾ ਜਿਸ ਮਾਸ ਦੇ ਵਿੱਚੋਂ ਇਹ ਨਿਕਲਿਆ ਖੂਨ ਉਹ ਬਾਕੀ ਦਾ ਮਾਸ ਤੇ ਚੰਗਾ ਲੱਗੇਗਾ ਸਾਰਾ ਹੀ ਖਾ ਜਾਣਾ ਫਿਰ ਹਿਰਦਾ ਅਪਵਿੱਤਰ ਨਹੀਂ ਹੋਵੇਗਾ ਇਸ ਵਾਸਤੇ ਭਾਈ ਜबान ਦੇ ਸਵਾਦ ਵਾਸਤੇ ਮਾਸ ਖਾਣ ਦੀ ਸਤਗੁਰੂ ਜੀ ਦੀ ਆਗਿਆ ਕਿਤੇ ਨਹੀਂ ਹੈ ਸਿੰਘ ਜੀ ਪੁਰਾਣੇ ਖਾਂਦੇ ਰਹੇ ਕਿ ਨਾਂ ਖਾਂਦੇ ਰਹੇ ਖਾਂਦੇ ਰਹੇ ਭਾਈ ਕਿਸ ਵਾਸਤੇ ਖਾਂਦੇ ਰਹ ਤਦੋਂ ਖਾਂਦੇ ਰਹ ਅੱਜ ਕੱਲ ਵਰਗੇ ਮਕਾਨ ਨਹੀਂ ਸਨ ਉਹਨਾਂ ਦੇ ਪਾਸ ਅੱਜ ਕੱਲ ਵਰਗੀਆਂ ਕਾਰਾਂ ਮੋਟਰਾਂ ਤੇ ਸੁਖ ਆਰਾਮ ਨਹੀਂ ਸਨ ਉਹਨਾਂ ਦੇ ਪਾਸ ਰਹਿੰਦੇ ਸਨ ਜੰਗਲਾਂ ਵਿੱਚ ਪ੍ਰਸ਼ਾਦਾ ਮਿਲਦਾ ਸੀ ਕਦੇ ਕਰੇ ਕੜਾਕਾ ਰਹਿੰਦਾ ਸੀ ਬਹੁਤਾ ਉਹ ਬਦਾਮ ਚਬ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ ਉਹ ਅਰਦਾਸ ਕਰਕੇ ਵੀ ਗੁਜ਼ਾਰਾ ਕਰ ਲੈਂਦੇ ਸਨ ਉਹ ਕਾ ਪੱਠੇ ਖਾ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ ਉਹ ਬਿਰਸ਼ਾਨੀਆਂ ਛਿੱਲਾਂ ਲਾ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ ਧਰਮ ਦੀ ਰੱਖਿਆ ਕਰਨ ਵਾਸਤੇ ਪ੍ਰਾਣਾਂ ਨੂੰ ਚਲਾਉਣ ਵਾਸਤੇ ਜੇ ਲੋੜ ਪਵੇ ਤਾਂ ਝਟਕਾ ਕਰਕੇ ਖਾ ਵੀ ਲੈਂਦੇ ਸਨ ਜ਼ਬਾਨ ਦੇ ਸਵਾਦ ਵਾਸਤੇ ਕਦੇ ਬੱਕਰੇ ਮਾਰ-ਮਾਰ ਕੇ ਖਾਣੇ ਇਹ ਕਿਤੇ ਇਤਿਹਾਸ ਵਿੱਚ ਨਹੀਂ ਆਇਆ ਇਸ ਵਾਸਤੇ ਖਾਲਸਾ ਜੀ ਬਾਕੀ ਦੀਆਂ ਗੱਲਾਂ ਤਾਂ ਸਾਰੀਆਂ ਛੱਡ ਦੇਣੀਆਂ ਉਹ ਬਹਾਦਰੀ ਉਹ ਜੀਵਨ ਉਹ ਰਹਿਤ ਮਰਿਆਦਾ ਉਹ ਪਰਯੋਗਕਾਰ ਉਹ ਸਾਰੇ ਇੱਕ ਪਾਸੇ ਰੱਖਦੇ ਨੇ ਤੇ ਕੇਵਰੇਜੀ ਸਿੰਘ ਮਾਸ ਖਾਂਦੇ ਸਨ ਮਾਸ ਖਾਂਦੇ ਸਨ ਸਨ ਵੀ ਖਾ ਲੈਣਾ ਚਾਹੀਦਾ ਇੱਕ ਆਪਣੇ ਮਤਲਬ ਦਾ ਪੱਖ ਲੈ ਲੈਣਾ ਉਹ ਵੀ ਵੇਖਣਾ ਨਹੀਂ ਕਿ ਕਿਸ ਮੌਕੇ ਤੇ ਖਾਂਦੇ ਰਹਿ ਸੋ ਇਹ ਐਡੀ ਸਿਆਣਪ ਵਾਲੀ ਗੱਲ ਤਾਂ ਬਹੁਤੀ ਜਾਪਦੀ ਨਹੀਂ ਰੋ ਵਿਚਾਰ ਹਜੂਰ ਦੇ ਬਚਨਾਂ ਨੂੰ ਕੁੱਠਾ ਮਾਸ ਨਹੀਂ ਕਦੇ ਵੀ ਗੁਰੂ ਕੇ ਸਿੰਘਾਂ ਨੇ ਖਾਣਾ ਹੈ ਸੋ ਇਹ ਹਜੂਰ ਸੱਚੇ ਪਾਤਸ਼ਾਹ ਵੱਲੋਂ ਮਨਾ ਹੈ ਪਰ ਤਖ਼ਵੀਂ ਮਨਾ ਹੀ ਹੈ ਭਾਈ ਸਾਹਿਬ ਦੀ ਭੈਣ ਤੀਰ ਸਿੰਘ ਸਾਹਿਬ ਜੀ ਸੋ ਕਹਿਣ ਲੱਗੇ ਬੜੇ ਕਟੜ ਖਿਆਲਾਂ ਦੇ ਸਨ ਔਰ ਪੂਰਨ ਗੁਰਸਿੱਖ ਸਨ ਬਹੁਤ ਰਹਿਤ ਮਰਯਾਦਾ ਵਿੱਚ ਪ੍ਰਪੱਕ ਗੁਰਮੁਖ ਪਿਆਰੇ ਸੋ ਕਹਿਣ ਲੱਗੇ ਭਾਈ ਇਹ ਮੁਰਗੀਆਂ ਨਹੀਂ ਮਾਰ ਕੇ ਖਾਣੀਆਂ ਚਾਹੀਦੀਆਂ ਕਹਿਣ ਲੱਗੇ ਕਿਉਂ ਕੀ ਇਹਨਾਂ 'ਚ ਮਾੜਾ ਪੁਣਾ ਸੁੱਤੇ ਸੁੱਤੇ ਤੁਰੇ ਜਾ ਰਹੇ ਸਨ ਸੋ ਖਾਲਸਾ ਜੀ ਨਫ਼ਰਤ ਪੈਦਾ ਕਰਨ ਵਾਸਤੇ ਗੁਰਮੁਖ ਪਿਆਰਿਆਂ ਦੇ ਚਿੱਤ ਵਿੱਚ ਸੰਕਲਪੀ ਸੀ ਤੁਰੇ ਜਾ ਰਹੇ ਸਨ ਸੋ ਕਿਸੇ ਨੇ ਠੁੱਕਿਆ ਹੈ মুরগি ਸੀ ਕੋਹਲੀ ਖੜੀ ਹੋਈ ਉਹ ਕਿਹਾ ਨਹੀਂ ਜਾ ਸਕਦਾ ਉਹ মুরਗੀ ਆ ਕੇ ਨੂੰ ਖਾਣ ਲੱਗ ਪਈ ਕਹਿੰਦੇ ਇਹਨੂੰ ਖਾਣਾ ਜੇ ਦੱਸੋ ਐਨੀ ਨਫ਼ਰਤ ਹੋਈ ਵੇਖਣ ਵਾਲਿਆਂ ਨੂੰ ਕੰਨਾਂ ਨੂੰ ਹੱਥ ਲਾ ਕੇ ਕਹਿੰਦੇ ਐਦੋ ਗਾ ਇਹਨਾਂ ਨੂੰ ਨਹੀਂ ਖਾਂਦੇ ਸੋ ਕਈ ਤਰ੍ਹਾਂ ਦੇ ਹੋਰ ਤਰੀਕੇ ਕਈ ਕਰਦੇ ਨੇ ਉਹ ਚੀਜ਼ ਖਾ ਲੈਣੀ ਜ਼ਰੂਰੀ ਹੈ ਆਹ ਜ਼ਰੂਰੀ ਹੈ ਐਨੀ ਜ਼ਰੂਰੀ ਤਾਂ ਕੋਈ ਨਹੀਂ ਜਿਹੜੇ ਨਹੀਂ ਵੀ ਖਾਂਦੇ ਮਾਸ ਹੱਥ ਤੱਕ ਨਹੀਂ ਛੂੰਹੋਂਦੇ ਮਾਸ ਖਾਣ ਵਾਲਿਆਂ ਨਾਲ ਕਿਸੇ ਤਰੀਕੇ ਨਾਲ ਉਹ ਕੱਟ ਪਾਗਤ ਵਾਲੇ ਨਹੀਂ ਤੇ ਕਾਟ ਹਾਊਸ ਵਾਲੇ ਹੌਸਲੇ ਵਾਲੇ ਨਹੀਂ ਸੋ ਜੇ ਗੁਰੂ ਕੀ ਬਾਣੀ ਵੱਲ ਵੇਖੀ ਪਾਈ ਫਿਰ ਤਾਂ ਮਨੈ ਮਨੈ ਮਹਾਕਸਾਬ ਛੁਰੀ ਛੱਟ ਪਾਈ